ਮੈਂ Nirmal Kaur Nimmi, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜਾ ਗੀਤ ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਤੇ ਉਹ ਲਿਖਿਆ ਹੋਇਆ ਹੈ ਛਿੰਦਾ ਬੁਰਜ ਵਾਲੇ ਵੀਰ ਜੀਆਂ ਦਾ, ਤੇ ਉਹਨਾਂ ਦੀ ਕਲਮ ਬਹੁਤ ਵਧੀਆ ਹੈ ਤੇ ਉਹ ਬਹੁਤ ਵਧੀਆ ਲਿਖਦੇ ਨੇ ਤੇ ਬਹੁਤ ਵਧੀਆ ਲੱਗਦੇ ਨੇ ਮੈਨੂੰ ਉਹਨਾਂ ਦੇ ਗੀਤ ਲਿਖੇ ਹੋਏ। ਤੇ ਇਸ ਕਰਕੇ ਅੱਜ ਮੈਂ ਉਹਨਾਂ ਦਾ ਇਹ ਗੀਤ ਗਾ ਰਹੀ ਹਾਂ ਤੇ ਤੁਹਾਨੂੰ ਬਹੁਤ ਪਸੰਦ ਆਊਗਾ। ਤੇ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। Thank you ਜੀ, ਧੰਨਵਾਦ ਜੀ। ਤੇ ਸੁਣੋ ਜੀ ਫਿਰ ਗੀਤ। ਮਾਵਾਂ ਦੇ ਸਮਾਨ ਹੁੰਦੀਆਂ ਲੋਕੋ ਵੱਡੀਆਂ ਭਰਜਾਈਆਂ, ਮਾਵਾਂ ਦੇ ਸਮਾਨ ਹੁੰਦੀਆਂ। ਪਾਣੀ ਮੰਗੇ ਦੁੱਧ ਦਿੰਦੀਆਂ ਇਹ ਸਾਹੂਕਾਰਾਂ ਦੀਆਂ ਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਕਰਮਾਂ ਦੇ ਨਾਲ ਇਹ ਬਣਦੇ ਸੰਜੋਗ ਨੇ, ਕਰਮਾਂ ਦੇ ਨਾਲ ਇਹ ਬਣਦੇ ਸੰਜੋਗ ਨੇ। ਰੱਬ ਨੇ ਖਿਲਾਰੀ ਜਿੱਥੇ ਚੁਗਦੀਆਂ ਚੋਗ ਨੇ, ਰੱਬ ਨੇ ਖਿਲਾਰੀ ਜਿੱਥੇ ਚੁਗਦੀਆਂ ਚੋਗ ਨੇ। ਕਿੱਥੇ ਜਨਮ ਲਿਆ, ਕਿੱਥੇ ਪਾਲਣ ਹੋਇਆ, ਕਿੱਥੇ ਜਨਮ ਲਿਆ, ਕਿੱਥੇ ਪਾਲਣ ਹੋਇਆ, ਤੇ ਕਿੱਥੇ ਲੇਖ ਲਿਖਾ ਕੇ ਆਈਆਂ। ਮਾਵਾਂ ਦੇ ਸਮਾਨ ਹੁੰਦੀਆਂ ਲੋਕੋ ਵੱਡੀਆਂ ਭਰਜਾਈਆਂ, ਮਾਵਾਂ ਦੇ ਸਮਾਨ ਹੁੰਦੀਆਂ। ਮਾਪਿਆਂ ਦਾ ਛੱਡ ਘਰ ਆਪਣਾ ਵਸਾਉਂਦੀਆਂ, ਮਾਪਿਆਂ ਦਾ ਛੱਡ ਘਰ ਆਪਣਾ ਵਸਾਉਂਦੀਆਂ। ਗ੍ਰਹਿਸਤ ਦੀ ਰੀਤ ਖਿੜੇ ਮੱਥੇ ਨੇ ਨਿਭਾਉਂਦੀਆਂ, ਗ੍ਰਹਿਸਤ ਦੀ ਰੀਤ ਖਿੜੇ ਮੱਥੇ ਨੇ ਨਿਭਾਉਂਦੀਆਂ। ਲਿਖਤਾਂ ਨੂੰ ਸਕਦਾ ਮਿਟਾ ਨੀ ਕੋਈ, ਲਿਖਤਾਂ ਨੂੰ ਸਕਦਾ ਮਿਟਾ ਨੀ ਕੋਈ, ਲਿਖੀਆਂ ਜੋ ਧੁਰ ਦਰਗਾਹ ਤੋਂ ਆਈਆਂ। ਮਾਵਾਂ ਦੇ ਸਮਾਨ ਹੁੰਦੀਆਂ ਲੋਕੋ ਵੱਡੀਆਂ ਭਰਜਾਈਆਂ, ਮਾਵਾਂ ਦੇ ਸਮਾਨ ਹੁੰਦੀਆਂ। ਪਤੀ ਦੇ ਪਿਆਰ ਵਿੱਚ ਸਾਰਾ ਜੀਵਨ ਬਿਤਾਉਂਦੀਆਂ, ਪਤੀ ਦੇ ਪਿਆਰ ਵਿੱਚ ਸਾਰਾ ਜੀਵਨ ਬਿਤਾਉਂਦੀਆਂ। ਦਿਓਰਾਂ ਤੇ ਨਣਦਾਂ ਨੂੰ ਪੁੱਤਾਂ ਵਾਂਗ ਨੇ ਵਰਾਉਂਦੀਆਂ, ਦਿਉਰਾਂ ਅਤੇ ਨਣਦਾਂ ਨੂੰ ਪੁੱਤਾਂ ਵਾਂਗ ਨੇ ਵਰਾਉਂਦੀਆਂ। ਸੱਸ ਅਤੇ ਸਹੁਰੇ ਦੇ ਵੀ ਪੈਰੀਂ ਹੱਥ ਲਾਉਣ, ਸੱਸ ਅਤੇ ਸਹੁਰੇ ਦੇ ਵੀ ਪੈਰੀਂ ਹੱਥ ਲਾਉਣ, ਜਿਨ੍ਹਾਂ ਝੜੀਆਂ ਅਸੀਸਾਂ ਦੀਆਂ ਲਾਈਆਂ, ਮਾਵਾਂ ਦੇ ਸਮਾਨ ਹੁੰਦੀਆਂ ਲੋਕੋ ਵੱਡੀਆਂ ਭਰਜਾਈਆਂ, ਮਾਵਾਂ ਦੇ ਸਮਾਨ ਹੁੰਦੀਆਂ। ਬੁਰਜ ਵਾਲਾ ਛਿੰਦਾ ਹੱਥ ਜੋੜ ਆਖੇ ਰੱਬ ਨੂੰ, ਬੁਰਜ ਵਾਲਾ ਛਿੰਦਾ ਹੱਥ ਜੋੜ ਆਖੇ ਰੱਬ ਨੂੰ, ਇਹੋ ਜਿਹੀ ਭਰਜਾਈ ਰੱਬਾ ਦੇਵੀਂ ਸਭ ਨੂੰ, ਇਹੋ ਜਿਹੀ ਭਰਜਾਈ ਰੱਬਾ ਦੇਵੀਂ ਸਭ ਨੂੰ। ਵੇਖ ਦੁੱਖਾਂ ਸੁੱਖਾਂ ਦੀ ਏ ਸਾਂਝਣੇ ਨੀ, ਵੇਖ ਦੁੱਖਾਂ ਸੁੱਖਾਂ ਦੀ ਏ ਸਾਂਝਣੇ ਨੀ, ਸੁੰਦਰ ਰੋਬਿਨ ਹਨੀ ਤੈਨੂੰ ਦਿੰਦੇ ਨੇ ਵਧਾਈਆਂ, ਮਾਵਾਂ ਦੇ ਸਮਾਨ ਹੁੰਦੀਆਂ ਲੋਕੋ ਵੱਡੀਆਂ ਭਰਜਾਈਆਂ। ਪਾਣੀ ਮੰਗੇ ਦੁੱਧ ਦਿੰਦੀਆਂ ਇਹ ਵੱਡਿਆਂ ਘਰਾਂ ਦੀਆਂ ਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ ਇਹ ਸਾਹੂਕਾਰਾਂ ਦੀਆਂ ਜਾਈਆਂ, ਮਾਵਾਂ ਦੇ ਸਮਾਨ ਹੁੰਦੀਆਂ ਲੋਕੋ ਵੱਡੀਆਂ ਭਰਜਾਈਆਂ, ਮਾਵਾਂ ਦੇ ਸਮਾਨ ਹੁੰਦੀਆਂ, ਮਾਵਾਂ ਦੇ ਸਮਾਨ ਹੁੰਦੀਆਂ, ਮਾਵਾਂ ਦੇ ਸਮਾਨ ਹੁੰਦੀਆਂ। ਸਤਿ ਸ੍ਰੀ ਅਕਾਲ ਜੀ।